ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮੈਨੂੰ ਆਪ ਹੀ ਭੈਣਾਂ ਭਰਾਵਾਂ ਦਾ ਹੀ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ। ਦਾਸ ਭਾਈ ਖਜਾਨ ਸਿੰਘ, ਮੈਂ ਪੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ, ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ। ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮੈਨੂੰ ਆਪ ਹੀ ਭੈਣਾਂ ਭਰਾਵਾਂ ਦਾ ਹੀ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ। ਦਾਸ ਭਾਈ ਖਜਾਨ ਸਿੰਘ, ਮੈਂ ਪੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ, ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ। ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮੈਨੂੰ ਆਪ ਹੀ ਭੈਣਾਂ ਭਰਾਵਾਂ ਦਾ ਹੀ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ। ਦਾਸ ਭਾਈ ਖਜਾਨ ਸਿੰਘ, ਮੈਂ ਪੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ, ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ। ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮੈਨੂੰ ਆਪ ਹੀ ਭੈਣਾਂ ਭਰਾਵਾਂ ਦਾ ਹੀ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ। ਦਾਸ ਭਾਈ ਖਜਾਨ ਸਿੰਘ, ਮੈਂ ਪੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ, ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ।